ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ ਹਾਂ ਪ੍ਰਧਾਨ ਜੀ ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਉਹ ਕਹਿਣਗੇ ਤੁਹਾਡਾ ਚੱਕਿਆ ਹੋਇਆ ਬੋਲਦਾ ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਨ ਦੂ ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾ ਨਹੀਂ ਆ ਜਿਹੜੇ ਨਵੇਂ ਨਵੇਂ ਚਾ ਜਾ ਕੇ ਪੈਸੇ ਬੂਸੇ ਆਏ ਹੋਣੇ ਆ ਨਾਗਪੁਰੋਂ ਭਗਵੰਤ ਮਾਨ ਕੋਲੋਂ ਮੋਦੀ ਕੋਲੋਂ ਅਮਿਤ ਸ਼ਾਹ ਕੋਲੋਂ ਜੱਥੇਦਾਰ ਅਕਾਲ ਤਖਤ ਨੂੰ ਸਲਾਹ ਦਿੰਦੇ ਆ ਹੁਣ ਸਲਾਹ ਕਹਿੰਦੇ ਸਜ਼ਾ ਸਖਤ ਦੇਈ ਸੁਖਵੀਰ ਨੂੰ ਪੁੱਤ ਬਗਾਨੇ ਮੋਢਿਆਂ ਤੇ ਧਰ ਕੇ ਗੱਲ ਨਹੀਂ ਬਣਨੀ ਆਪਣੀ ਤੁਹਾਨੂੰ ਆਪ ਨਿਭੜਨੀ ਪੈਣੀ ਹੈ ਜੇ ਤੁਹਾਡਾ ਪਰੋਸਾ ਹੀ ਨਹੀਂ ਅਕਾਲ ਤਖਸਾਲਬ ਤੇ ਤੇ ਤੁਸੀਂ ਅਕਾਲ ਤਖਸਾਲ ਸਾਹਿਬ ਜਾਂਦੇ ਕਿਉਂ ਜੇ ਸੁਖਬੀਰ ਸਿੰਘ ਨੇ ਤਾਂ ਕਦੇ ਕਿਹਾ ਕੁਝ ਨਹੀਂ ਤੇ ਤੁਸੀਂ ਬਿਨਾ ਮੰਗੇ ਸਲਾਹ ਦੇਈ ਜਾਂਦੇ ਉਹਨਾਂ ਨੂੰ ਤੁਸੀਂ ਅਕਾਲ ਤਖਸਾਲ ਸਾਹਿਬ ਨੂੰ ਨੀਵਾ ਦਿਖਾਉਂਦੇ ਹੋ ਕਿ ਨਹੀਂ ਤੁਹਾਨੂੰ ਜਥੇਦਾਰ ਸਾਹਿਬਾਂ ਤੇ ਪਰੋਸਾ ਹੈ ਕਿ ਨਹੀਂ ਹੈ ਇਕੱਠੇ ਹੋ ਕੇ ਜਾ ਕੇ ਸਲਾਹ ਦਿੰਦੇ ਨੇ ਕਿ ਸਜ਼ਾ ਸਖਤ ਦੇਈ ਹੁਣ ਮੈਂ ਗੱਲ ਕਰਦਾ ਅਗਲੀ ਕਿਉਂਕਿ ਇਹ ਸਾਰੀਆਂ ਸਮਾਂ ਥੋੜਾ ਨਹੀਂ ਤਾਂ ਕਹਾਣੀਆਂ ਤੁਹਾਨੂੰ ਸਾਰੀਆਂ ਸੁਣਾ ਦਿੰਦਾ ਇਹਨਾਂ ਦੀਆਂ ਚੰਦੂ ਮਾਜਰੇ ਨੂੰ ਮੈਂ ਇੱਕ ਦਿਨ ਸੁਣਿਆ ਕਹਿੰਦਾ ਮੈਨੂੰ ਕਦੇ ਦਿਖਾ ਦਿਓ ਡੇਰੇ ਵਾਲਿਆਂ ਦੇ ਗਏ ਉਹਦੇ ਜਿਹੜਾ ਰਾਮ ਰਹੀਮ ਦੇ ਮੈਂ ਤੁਹਾਡੇ ਰਾਹੀਂ ਪ੍ਰੈਸ ਰਾਹੀਂ ਚੰਦੂ ਮਾਜਰਾ ਜੀ ਪੁੱਛਦਾ ਚੰਦੂ ਮਾਜਰਾ ਜੀ 2017 ਦੀ ਇਲੈਕਸ਼ਨ 12 ਵਜੇ ਰਾਤ ਨੂੰ 22 ਨੰਬਰ ਫਾਟਕ ਦੇ ਕੋਲ ਜਿਹੜਾ ਮੈਰਿਜ ਪੈਲੇਸ ਹੈ ਤੁਹਾਡਾ ਸੁਪੁੱਤਰ ਸਨੌਰ ਤੋਂ ਲੈਕਸਨ ਲੜ ਰਿਹਾ ਸੀ ਉੱਥੇ ਦੱਸਣਾ ਬੱਲੂ ਕੌਣ ਸੀ ਜਿਹੜਾ ਸਟੇਜ ਚਲਾ ਰਿਹਾ ਸੀ ਉਹ ਸਟੇਜ ਚ ਲਾਉਣ ਤੋਂ ਬਾਅਦ ਦੇਰੇ ਵਾਲਿਆਂ ਨੇ ਸਟੇਜ ਤੇ ਆ ਕੇ ਤੁਹਾਡੇ ਨਾਲ ਖੜ ਕੇ ਤੁਹਾਡੇ ਮੁੰਡੇ ਨੂੰ ਸਪੋਰਟ ਡਿਕਲੇਅਰ ਕੀਤੀ કે ਨਹੀਂ ਕੀਤੀ ਮੈਂ ਸਬੂਤ ਦੇਉਂ ਕਹਿਣ ਇੱਕ ਵਾਰੀ ਚੰਨੂ ਮਾਜਰਾ ਕਿ ਮੈਂ ਡੇਰੇ ਵਾਲਿਆਂ ਦੀ ਸਟੇਜ ਤੇ ਨਹੀਂ ਗਿਆ ਉਹ ਮੇਰੇ ਵਾਲੀ ਸਟੇਜ ਤੇ ਨਹੀਂ ਆਏ ਉਹ ਯਾਰੋ 15 ਦੀ ਬੇਦਵੀ ਹੋਈ ਤੁਸੀਂ 17 ਚ ਉਹਨਾਂ ਨੂੰ ਬੁਲਾ ਕੇ ਵੋਟਾਂ ਮੰਗੋ ਤੇ ਤਨਖਾਹ ਕਹਿੰਦੇ ਸੁਖਵੀਰ ਸਿੰਘ ਬਾਦਲ ਨੂੰ ਲਾਓ ਇਹ ਤਾਂ ਗੁਰੂ ਨੇ ਸਮੱਤ ਬਖਸ਼ੀ ਪ੍ਰਧਾਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਰ ਦਿਆ ਝੋਲੀ ਅੱਡ ਲਈ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਮੁਖੀ ਦੀ ਸੇਵਾ ਦਿੱਤੀ ਆ ਬਤੌਰ ਮੁਖੀ ਮੈਂ ਆਪਣੀ ਝੋਲੀ 'ਚ ਸਭ ਕੁਝ ਪਾਉਣਾ ਜੋ ਪਾਉਣਾ ਹੈ ਹੁਣ ਮੈਂ ਅਗਲੀ ਗੱਲ ਕਰਦਾ ਹਾਂ ਕਹਿੰਦੇ ਜਨਮ ਦਿਨ ਮਨਾਉਣਾ ਟੋੜਾ ਸਾਹਿਬ ਦਾ ਮਨਾਓ ਪਰ ਮਨਾਉ ਤਾਂ ਤਾਂ ਆਜੇ ਟੋੜਾ ਸਾਹਿਬ ਨੂੰ ਪਿਆਰ ਕਰਦੇ ਹੋ 2017 ਵਿੱਚ ਚੰਦੂ ਮਾਜਰਾ ਸਾਹਿਬ ਤੁਸੀਂ ਬੀਬੀ ਕੁਲਦੀਪ ਕੌਰ ਟੋੜਾ ਸਾਹਿਬ ਦੀ ਸੁਪਤਰੀ ਦੇ ਆਲਟਾ ਸਨੋਰ ਤੋਂ ਇਲੈਕਸ਼ਨ ਲੜਿਓ ਕਿ ਨਹੀਂ ਲੜੇ ਉਹ ਆਪ ਵੱਲੋਂ ਖੜੀ ਸੀ ਤੁਸੀਂ ਅਕਾਲੀ ਜੱਲ ਖੜੇ ਸੀ ਤੁਸੀਂ ਤੁਸੀਂ ਉਹਦੇ ਟੋੜਾ ਸਾਹਿਬ ਤੇ ਕੁਲਦੀਪ ਦੇ ਉਲਟ ਕੀ ਕੀ ਬੋਲਦੇ ਰਹੇ ਹੁਣ ਤੁਸੀਂ ਟੋੜਾ ਸਾਹਿਬ ਦਾ ਜਨਮ ਦਿਨ ਮਨਾਓਗੇ ਦੱਸੋ ਤਾਂ ਸਹੀ ਨਾ ਹੁਣ ਤੁਸੀਂ ਟੋੜਾ ਸਾਹਿਬ ਦਾ ਜਨਮ ਦਿਨ ਮਨਾਓਗੇ ਉਹਨਾਂ ਦੇ ਪਰਿਵਾਰ ਦਾ ਤੁਸੀਂ ਵਿਰੋਧ ਕੀਤਾ ਉਹਨਾਂ ਦਾ ਤੁਸੀਂ ਵਿਰੋਧ ਕੀਤਾ 2004 ਚ ਜਦ ਤੁਹਾਨੂੰ ਟਿਕਟ ਨਹੀਂ ਮਿਲੀ ਤੁਸੀਂ ਉਹ ਲਾਂਬਾ ਦਿੱਤਾ ਤਾਂ ਟੌੜਾ ਸਾਹਿਬ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਪੜ੍ਹ ਲਓ ਉਹ ਕਹਿੰਦੇ ਲੋਕਾਂ ਦੀਆਂ ਜੇਬਾਂ 'ਚ ਹੱਥ ਮਾਉਣ ਵਾਲੇ ਨੂੰ ਮੈਂ ਟਿਕਟ ਨਹੀਂ ਕਦੇ ਦਿੰਦਾ ਜੇ ਮੈਂ ਝੂਠ ਬੋਲਦਾ ਹਾਂ ਮੈਂ ਸਜ਼ਾ ਦਾ ਯਾਤਕ ਹੈ ਜੇ ਮੇਰੀ ਗੱਲ ਝੂਠੀ ਹੋਵੇ ਤਾਂ ਵੀ ਮੈਂ ਗੁਨਾਹਗਾਰ ਹਾਂ ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ ਹਾਂ ਪ੍ਰਧਾਨ ਜੀ ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਉਹ ਕਹਿਣਗੇ ਤੁਹਾਡਾ ਚੱਕਿਆ ਹੋਇਆ ਬੋਲਦਾ ਹੈ ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਲਦੂ ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾਂ ਨਹੀਂ ਇੱਕ ਇੱਕ ਦੇ ਫੋਲਦੂ ਇਹਨਾਂ ਨੇ ਕੀ ਕੀਤਾ ਆ ਪਰਮਿੰਦਰ ਢੀਡਸਾ ਆ ਵੀਡੀਓ ਮੈਂ ਲਿਆਉਣੀ ਭੁੱਲ ਗਿਆ ਤੁਹਾਨੂੰ ਦਿਖਾ ਦੇਣਾ ਕਹਿੰਦਾ ਜਿੱਤਣ ਲਈ ਤਾਂ ਵੋਟਾਂ ਪੈਣੀਆਂ ਹੀ ਆ ਨਾ ਡੇਰੇ ਵਾਲਿਆਂ ਦੀਆਂ ਉਹ ਯਾਰ ਜੇ ਸੁਖਵੀਰ ਸਿੰਘ ਬਾਦਲ ਜੀ ਨੇ ਕੁਝ ਵੀ ਨਹੀਂ ਕੀਤਾ ਉਹਨੂੰ ਕਹਿੰਦੇ ਡੇਰੇ ਵਾਲੇ ਨਾਲ ਰਲ ਗਿਆ ਜਿਹੜੇ ਜਾਜਾ ਵੋਟਾਂ ਮੰਗਦੇ ਹੋ ਉਹਨਾਂ ਨੂੰ ਕਹਿੰਦੇ ਆ ਅਸੀਂ ਗੁਨਾਹ ਕੋਈ ਨਹੀਂ ਕੀਤਾ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਅਸਲ 'ਚ ਬਾਦਲ ਸਾਹਿਬ ਦਰਿਆਵੇਸ਼ ਸਿਆਸਤਦਾਨ ਸੀ ਉਹ ਇਹਨਾਂ ਦੇ ਗੁਨਾਹ ਬਖਸ਼ਦੇ ਰਹੇ ਨਹੀਂ ਇਹਨਾਂ ਨੂੰ ਕਦੇ ਪਾਰਟੀ ਜਿਨ ਅਵਾਰਡ ਦੇ ਦੋ ਕਿਤਾਬਾਂ ਨੇ ਚੀਮਾ ਸਾਹਿਬ ਨੇ ਮੈਨੂੰ ਭੇਜੀਆਂ ਉਹ ਕਿਤਾਬਾਂ ਮੈਂ ਤੁਹਾਨੂੰ ਕਿਤਾਬਾਂ ਦੇ ਸਫੇ ਦੇ ਦੂੰ ਉਹ ਕਿਤਾਬਾਂ 'ਚ ਲਿਖਿਆ ਹੋਇਆ ਹੈ 26 ਜਨਵਰੀ 1986 ਨੂੰ ਜਦ ਪੰਥ ਨੇ ਫੈਸਲਾ ਕੀਤਾ ਕਿ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਟਾਉਣਾ ਹੈ ਤੇ ਚੰਦੂ ਮਾਜਰਾ ਉਦੋਂ ਸਰਕਾਰ ਵਿੱਚ ਕੋਆਪਰੇਟਿਵ ਮਨਿਸਟਰ ਸੀ ਦੋ ਸਹ ਬੰਦੂਕ ਧਾਰੀ ਲੈ ਕੇ ਅਕਾਲ ਤਖਤ ਸਾਹਿਬ ਪਹੁੰਚੇ ਗੋਲੀਆਂ ਚਲਾਈਆਂ ਅਖੰਡ ਪਾਠ ਖੰਡਨ ਹੋਣ ਲੱਗਾ ਸੀ ਉਹਦਾ ਬਚਾ ਹੋਇਆ ਉਹ ਯਾਰ ਅਕਾਲ ਤਖਤ ਤੇ ਜਾ ਕੇ ਗੋਲੀਆਂ ਚ ਚੜਾਉਣ ਵਾਲੇ ਬਾਦਲ ਸੁਖਵੀਰ ਸਿੰਘ ਨੂੰ ਸਲਾਹ ਦੇਣ ਕਿ ਅਕਾਲ ਤਖਤ ਦਾ ਸਤਿਕਾਰ ਕਰੀਦਾ ਹੁੰਦਾ ਤੁਸੀਂ ਜਿੰਨੇ ਗੁਨਾਹ ਕੀਤੇ ਨੇ ਬੇਲਜਤ ਤੁਹਾਨੂੰ ਇਤਿਹਾਸ ਮਾਫ ਨਹੀਂ ਕਰ ਸਕਦਾ ਅਸੀਂ ਗਲਤੀ ਕੀਤੀ ਮਾਫ ਕਰਕੇ ਜਿਹੜੇ ਲੋਕਾਂ ਨੇ ਟੌੜਾ ਸਾਹ ਵਰਗੇ ਦਰਵੇਸ਼ ਸਿਆਸਤਦਾਨ ਨੂੰ ਆਪਣੀਆਂ ਚੰਦ ਵੋਟਾਂ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨਸ ਅਮਰ ਆਸ਼ਰਮ ਜਾ ਕੇ ਨਰਨਕਾਰੀਆਂ ਦੇ ਭੀੜ ਚ ਬਾੜ ਦਿੱਤਾ ਚੰਦੂ ਮਾਜਰਾਤ ਸਾਹਿਬ ਕੀ ਗੱਲ ਨਰਨਕਾਰੀ ਨਹੀਂ ਸੀ ਅਕਾਲੀ ਦਲ ਉਥੋਂ ਅਕਾਲ ਤਖਤ ਤੋਂ ਕੱਢੇ ਹੋਏ ਹੁਣ ਮੈਂ ਅਗਲੀ ਗੱਲ ਜਿਹੜੀ ਕਰਨ ਲੱਗਾ ਇਹ ਵੀ ਮੇਰੀ ਧਿਆਨ ਨਾਲ ਸੁਣਨਾ ਆਹ ਓਲਟਾਲੀਆਂ ਜਿਹੜੇ ਕਾਂਗਰਸੀ ਆ ਭਗਵੰਤ ਮਾਨ ਹੋਣੀ ਆ ਜਾਂ ਦੁੱਕੜ ਟਿੱਕੜ ਹੋਰ ਨੇ ਇਹ ਕਹਿੰਦੇ ਆ ਅਕਾਲ ਤਖਤ ਦਾ ਠੇਕਾ ਅਕਾਲੀਆਂ ਨੇ ਲਿਆ ਨਹੀਂ ਲਿਆ ਅਕਾਲ ਤਖਤ ਸੁਮੂਚੀ ਸਿੱਖ ਕੌਮ ਦਾ ਪਰ ਮੈਂ ਇੱਕ ਗੱਲ ਪੁੱਛਦਾ ਹਾਂ ਕਿ ਤੁਸੀਂ ਅਕਾਲ ਤਖਤ ਨੂੰ ਕਿੰਨਾ ਮੰਨਦੇ ਹੋ ਜੇ ਕੈਪਟਨ ਅਮਨਿੰਦਰ ਸਿੰਘ ਡੇਰੇ 'ਚ ਜਾਵੇ ਕੋਈ ਸਜ਼ਾ ਨਹੀਂ ਕਿਉਂ ਸਿੱਖ ਨਹੀਂ ਉਹ ਅਕਾਲ ਤਖਤ ਦੇ ਹੁਕਮ ਦਾ ਪਾਬੰਦ ਨਹੀਂ ਜੇ ਆਪ ਵਾਲੇ ਸਿੱਖ ਡੇਰੇ 'ਚ ਜਾਣ ਕੋਈ ਐਕਸ਼ਨ ਨਹੀਂ ਇਹ ਸਿੱਖ ਨਹੀਂ ਪਾਬੰਦ ਨਹੀਂ ਤੇ ਜੇ ਕਿਤੇ ਅਕਾਲੀ ਦਲ ਚਲਿਆ ਜਾਵੇ ਤੇ ਕਹਿੰਦੇ ਸੁਖਬੀਰ ਸਿੰਘ ਨੇ ਅਕਾਲੀ ਦਲ ਸਾਹ ਦੇ ਠੇਕੇ ਲਾ ਦਿੱਤਾ ਹੈ